ਸੁਬਾ ਭੁੱਲ ਕੇ ਗੱਲ ਸ਼ਰਾਬੀਆਂ ਨੂੰ, ਜਿਨ੍ਹਾਂ ਕਰਦੇ ਹਿਸਾਬ ਕੈਲਕੂਲੇਟਰਾਂ ਦੇ, ਇਸ਼ਕ ਆਉਂਦਾ ਨਹੀਂ ਰਾਸ ਹਿਸਾਬੀਆਂ ਨੂੰ। ਡੱਡੂ ਜਿਹੜੇ ਨੇ ਸੰਧੂਆ ਪੱਤਣਾਂ ਦੇ, ਕੀ ਤੈਰਨਾ ਦੱਸਣ ਮਰਗਾਬੀਆਂ ਨੂੰ। ਡਿੱਗੇ ਪਏ ਵੀ ਚੜ੍ਹਦੀ ਕਲਾ ਦੇ ਵਿੱਚ ਰਹਿਣਾ, ਸਾਨੂੰ ਮੁੱਢ ਤੋਂ ਆਦਤ ਹੈ ਪੰਜਾਬੀਆਂ ਨੂੰ। ਇਹ ਪੰਜਾਬੀਆਂ ਦਾ ਦਿਲ ਵੱਡਾ ਹੈ ਔਰ ਸਤਿਕਾਰ ਵੱਡਾ ਹੈ। ਪੰਜਾਬ ਪੰਜਾਬੀਅਤ ਦੀ ਦੇਣ ਵੱਡੀ ਹੈ। ਜੇ ਕਿਸੇ ਹੋਰ ਮੁਲਕ ਦੇ ਵਿੱਚ ਆਉੜ ਆਉਂਦੀ ਤੇ ਢਾਈ ਸੌ ਰੁਪਏ ਦੀ ਪਾਣੀ ਦੀ ਬੋਤਲ ਹੋ ਜਾਂਦੀ ਹੈ। ਤੇ ਅੱਜ ਕੱਲ ਘਰ ਘਰ ਛਬੀਲ ਲਾ ਰਹੇ ਸੰਗਤ। ਉਹ ਤਾੜੀ ਇੱਕ ਪਾਸੇ ਪੁਆਇੰਟ ਦੇ ਆਧਾਰ ਤੇ ਕੁਸ਼ਤੀ ਚੱਲਦੀ ਹੈ ਤੇ ਚੱਲਦੀ ਕੁਸ਼ਤੀ ਦੇ ਪ੍ਰਿਤਪਾਲ ਜੇਤੂ। ਆਓ ਤਾੜੀ ਮਾਰਦੇ ਜ਼ੋਰਦਾਰ ਸਾਹਮਣੇ। ਆਹ ਮੁੰਡੇ ਨੇ ਸਿਰਾ ਕਰਵਾ ਦਿੱਤਾ ਬਾਬੇ ਦਾ ਵੱਡਾ ਮੱਲ ਤੇ ਬੋਲੇ
ਸੋ ਨਿਹਾਲ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਸਾਰੀ ਸੰਗਤ ਦਾ, ਐਨ ਆਰ ਆਈ ਭਰਾਵਾਂ ਦਾ, ਸਮੁੱਚੇ ਨਗਰ ਦੀਆਂ ਸ਼ਖਸੀਅਤਾਂ ਦਾ।
ਤੇ ਦੂਜਿਆਂ ਦੀ ਜਗਾ ਦਿਓ ਆਪਣੀ ਆ ਫੋਨਾਂ ਦੀ।